ਹਾਂਜੀ, ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਤਾਂ ਰਾਜੇ, 2 ਜਾਂ 3 ਦਿਨ ਤੋਂ ਮੈਥ ਦੀ ਕਲਾਸ ਨਹੀਂ ਪੈ ਰਹੀ ਗੀ, ਉਸ ਦੇ ਲਈ ਬਹੁਤ ਮਾਫੀ ਚਾਹੁੰਦੇ ਹਾਂ। ਜੋ ਆਪਾਂ ਮੈਥ ਦੀ ਸੀਰੀਜ਼ ਕਰ ਰਹੇ ਸੀ, ਉਹ 50 ਦਿਨ 50 ਮੌਕ ਟੈਸਟਾਂ ਦੀ ਆਪਾਂ ਕਰ ਰਹੇ ਸੀ, ਉਹ 2 ਜਾਂ 3 ਦਿਨ ਤੋਂ ਡਿਲੇ ਹੋ ਰਹੀ ਹੈ। ਡਿਲੇ ਹੋਣ ਦਾ ਮੇਨ ਕਾਰਨ ਇੱਕੋ ਹੀ ਹੈ ਵੀ ਆਪਾਂ ਤੁਹਾਡੇ ਲਈ ਆਉਣ ਵਾਲੇ ਦਿਨਾਂ ਦੇ ਵਿੱਚ ਮੈਰਾਥਨ ਬਣਾ ਰਹੇ ਹਾਂ, ਜਿਸ ਦੇ ਵਿੱਚ ਤੁਹਾਨੂੰ ਸਾਰੀ A to Z GK ਦੇਖਣ ਨੂੰ ਮਿਲੂਗੀ। ਬਾਕੀ ਤੁਸੀਂ ਥੰਬਨੇਲ ਦੇਖਿਆ ਹੀ ਹੋਊਗਾ, ਸਾਡੇ ਆਪਣਾ ਗੱਲਬਾਤ ਕਰਨ ਦਾ ਮੇਨ ਮਕਸਦ ਥੰਬਨੇਲ ਆ, ਜਿਹਦੇ ਵਿੱਚ ਆਪਣਾ 100K ਪੂਰਾ ਹੋਇਆ। ਪਰ ਉਸ ਤੋਂ ਪਹਿਲਾਂ ਸਿਰਫ 2 ਮਿੰਟ ਦਾ ਸਮਾਂ ਲਵਾਂਗੇ, ਜਿਸ ਵਿੱਚ ਤੁਹਾਨੂੰ ਆਪਣੇ ਇਸ ਆਉਣ ਵਾਲੇ ਪੰਜਾਬ ਪੁਲਿਸ ਤੱਕ ਦਾ ਜੋ ਵੀ ਆਪਣਾ ਸਫ਼ਰ ਹੋਊਗਾ, ਉਹਦੇ ਬਾਰੇ ਬਹੁਤ ਹੀ ਛੋਟੇ ਅੱਖਰਾਂ ਦੇ ਵਿੱਚ ਤੁਹਾਨੂੰ ਜਾਣਕਾਰੀ ਦੇਵਾਂਗੇ। ਆਪਾਂ ਕੁਝ ਦਿਨਾਂ ਵਿੱਚ ਸਭ ਤੋਂ ਪਹਿਲਾਂ ਪੋਲੀਟੀਕਲ ਦੀ ਇੱਕ ਮੈਰਾਥਨ ਅਪਲੋਡ ਕਰਾਂਗੇ। ਉਸ ਤੋਂ ਬਾਅਦ ਮਾਡਰਨ ਦੀ ਆਪਾਂ ਵੈਸੇ ਅਪਲੋਡ ਕਰ ਦਿੱਤੀ ਹੈ। ਇਸ ਤੋਂ ਇਲਾਵਾ ਆਪਾਂ ਐਕਸਟਰਾ ਪੁਆਇੰਟ ਜੋ ਆਪਣੇ ਪਹਿਲਾਂ ਵਾਲੇ ਦੇ ਵਿੱਚ ਨਹੀਂ ਕਵਰ ਹੋਏ, ਉਹਨੂੰ ਵੀ ਆਪਾਂ ਕਵਰ ਕਰਕੇ ਤੁਹਾਨੂੰ ਇੱਕ ਨਵੀਂ ਮਾਡਰਨ ਦੀ, ਕੰਪਿਊਟਰ ਦੀ ਮੈਰਾਥਨ ਮਿਲੂਗੀ। ਇਸ ਤੋਂ ਇਲਾਵਾ ਆਪਣਾ ਏਂਸ਼ੀਅੰਟ ਹੋ ਗਈ, ਜੋਗ੍ਰਾਫੀ ਹੋ ਗਈ, ਮਡੀਵਲ ਹੋ ਗਈ, A to Z GK ਦੇ ਹਰੇਕ ਪਾਰਟ ਦੀ ਤੁਹਾਨੂੰ ਕੀ ਆ, ਮਾਡਰਨ, ਮਡੀਵਲ, ਏਂਸ਼ੀਅੰਟ, ਤਿੰਨੇ ਹਿਸਟਰੀਆਂ ਹੋ ਗਈਆਂ, ਕੰਪਿਊਟਰ ਹੋ ਗਿਆ, ਪੰਜਾਬ ਜੀਕੇ ਹੋ ਗਈ। ਇਸ ਤੋਂ ਇਲਾਵਾ ਨਾਰਮਲ ਪੰਜਾਬੀ, ਜਿਹਨੂੰ ਆਪਾਂ ਕੀ ਆ ਪੰਜਾਬੀ ਗ੍ਰਾਮਰ ਕਹਿੰਦੇ ਆ, ਉਹਦੀ ਵੀ ਤੁਹਾਨੂੰ ਸਾਰੀ ਸਾਰੀ ਕੀ ਹੈ ਇੱਕ ਮੈਰਾਥਨ ਮਿਲੂਗੀ। ਇਸੇ ਕਰਕੇ ਰਾਜੇ, ਜੋ ਵੀ ਆਪਣੀਆਂ ਕਲਾਸਾਂ ਹੋ ਰਹੀਆਂ, ਉਹ ਕੀ ਡਿਲੇ ਹੋ ਰਹੀਆਂ 3 ਤੋਂ 4 ਦਿਨ ਕਲਾਸ। ਤੁਹਾਨੂੰ ਹੁਣ ਜੋ ਵੀ ਕਲਾਸ ਮਿਲੂਗੀ, ਮਤਲਬ ਕਿ ਮੈਥ ਦੀ ਕਲਾਸ ਮਿਲੂਗੀ, ਉਹ ਤੁਹਾਨੂੰ 4 ਵਜੇ ਸੋਮਵਾਰ ਨੂੰ ਮਿਲੂਗੀ। ਮੈਥ ਦੀ ਕਲਾਸ ਆਪਾਂ ਡੇਲੀ 4 ਜਾਂ 5 ਦੇ ਆਸੇ-ਪਾਸੇ ਅਪਲੋਡ ਕਰਦਿਆ ਕਰਾਂਗੇ। ਉਸ ਤੋਂ ਬਾਅਦ ਨਾਲ ਨਾਲ ਸਰ ਦੀ ਰੀਜ਼ਨਿੰਗ ਦੀ ਕਲਾਸ ਵੀ ਹੈਗੀ ਹੈ, ਜੋ ਕਿ ਸਾਰੇ ਸਾਰੇ ਪ੍ਰੀਵੀਅਸ ਈਅਰ ਦਾ ਹੱਥ ਹੈਗੇ ਆ। ਬਾਕੀ ਅੱਜ ਆਪਣੀ ਗੱਲਬਾਤ ਕਰਨ ਦਾ ਮੇਨ ਮਕਸਦ ਸੀਗਾ ਸਭ ਦਾ ਧੰਨਵਾਦ ਕਰਨਾ। ਕਿਉਂ? ਕਿਉਂਕਿ ਰਾਜੇ, ਆਪਣਾ 100K ਪੂਰਾ ਹੋ ਚੁੱਕਿਆ ਇਸ 17 ਤਰੀਕ ਨੂੰ। ਅੱਜ ਵੈਸੇ 19 ਤਰੀਕ ਹੈ, ਆਪਣਾ 21 ਤਰੀਕ ਨੂੰ ਚੈਨਲ ਦੀ ਸਟਾਰਟਿੰਗ ਕੀਤੀ ਸੀ ਆਪਾਂ। 21 ਤੋਂ ਲੈ ਕੇ 17 ਤੱਕ ਲਗਭਗ 26 27 ਦਿਨਾਂ ਦੇ ਆਸੇ-ਪਾਸੇ ਤੁਸੀਂ ਸਭ ਨੇ ਇੰਨੀ ਕੁ ਜ਼ਿਆਦਾ ਆਪਣੀ ਵੀਡੀਓ ਨੂੰ ਸ਼ੇਅਰ ਕੀਤਾ, ਜਿਸ ਦੇ ਨਾਲ ਆਪਣਾ 100K impression ਆ ਜਿਹੜਾ ਪੂਰਾ ਹੋ ਚੁੱਕਿਆ ਹੈਗਾ। ਹਰੇਕ ਸਟੂਡੈਂਟ ਦਾ ਬਹੁਤ ਜ਼ਿਆਦਾ ਤਹਿ ਦਿਲੋਂ ਸ਼ੁਕਰੀਆ, ਜਿਸ ਬੱਚੇ ਨੇ ਇਸ ਚੈਨਲ ਤੇ ਆਇਆ, ਸਾਡੇ ਤੇ ਭਰੋਸਾ ਜਤਾਇਆ। ਔਰ ਅਸੀਂ ਤੁਹਾਨੂੰ ਇਹ ਯਕੀਨ ਦਿਵਾਉਂਦੇ ਹਾਂ ਰਾਜੇ, ਸਾਡੀ ਟੀਮ ਤੁਹਾਡੇ ਲਈ ਦਿਨ ਦੁੱਗਣੀ ਤੇ ਰਾਤ ਚੌਗਣੀ ਮਿਹਨਤ ਕਰਕੇ ਪੇਪਰ ਦੇ ਲਈ ਸਭ ਕੁਝ ਫ੍ਰੀ ਆਫ ਕਾਸਟ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਕਰ ਦਿੱਤਾ ਜਾਊਗਾ, ਜਿਸ ਵਿੱਚ ਅਸੀਂ ਹਰੇਕ ਪੋਰਸ਼ਨ ਨੂੰ ਮੈਰਾਥਨ ਦੇ ਜ਼ਰੀਏ ਕੰਪਲੀਟ ਕਰਾਂਗੇ। ਔਰ ਤੁਹਾਡਾ ਸਹਿਯੋਗ ਸਾਨੂੰ ਅੱਗੇ ਵੀ ਆਉਣ ਵਾਲੀ ਵੀਡੀਓ 'ਚ ਰਾਜੇ ਇਸੇ ਤਰ੍ਹਾਂ ਚਾਹੀਦਾ ਹੈਗਾ। ਤੁਹਾਡੇ ਸਹਿਯੋਗ ਦੇ ਨਾਲ ਇਸ ਚੈਨਲ ਨੂੰ ਸਟਾਰਟ ਕੀਤਾ ਗਿਆ ਸੀ।
ਔਰ ਤੁਹਾਡੇ ਸਹਿਯੋਗ ਦੇ ਨਾਲ ਇਸ ਚੈਨਲ ਨੂੰ ਅੱਗੇ ਤੁਸੀਂ 100K impression ਤੱਕ ਲੈ ਕੇ ਗਏ ਹੋ। ਹਰੇਕ ਬੱਚੇ ਦਾ ਸਾਡੇ ਚੈਨਲ ਤੇ ਆਉਣ ਦੇ ਲਈ ਧੰਨਵਾਦ। ਇਸ ਵੀਡੀਓ ਨੂੰ ਹੋਰ ਅੱਗੇ ਤੱਕ ਪਹੁੰਚਾਓ ਤਾਂ ਜੋ ਪੜ੍ਹਨ ਵਾਲਾ ਬੱਚਾ ਆਪਣੇ ਇਸ ਚੈਨਲ ਦੇ ਨਾਲ ਜੁੜ ਸਕੇ। ਬਾਕੀ ਜੋ ਵੀ ਬੱਚਾ ਪਹਿਲੀ ਵਾਰ ਆਪਣੇ ਚੈਨਲ ਤੇ ਆਇਆ ਹੈਗਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੇ, ਲਾਈਕ ਕਰੇ, ਸ਼ੇਅਰ ਕਰੇ ਤੇ ਬੈਲ ਆਈਕਨ ਨੂੰ ਪ੍ਰੈਸ ਜ਼ਰੂਰ ਕਰ ਲੇ, ਤਾਂ ਜੋ ਹਰੇਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ। ਲਾਸਟ ਤੇ ਮੈਂ ਫੇਰ ਉਹੀ ਰਾਜੇ, ਜੋ ਬੱਚਿਆਂ ਨੇ ਸ਼ੇਅਰ ਕੀਤਾ, ਤਹਿ ਦਿਲੋਂ ਸ਼ੁਕਰੀਆ ਉਹਨਾਂ ਬੱਚਿਆਂ ਦਾ ਵੀ ਅਸੀਂ ਕੁਝ ਦਿਨਾਂ ਦੇ ਵਿੱਚ, ਮਤਲਬ ਕਿ 25-26 ਦਿਨਾਂ 'ਚ 100K impression, 100K ਬਹੁਤ ਜ਼ਿਆਦਾ ਬਣ ਜਾਂਦਾ ਰਾਜੇ। ਸਾਰਾ ਕੁਝ ਹੋਇਆ ਤੁਹਾਡੇ ਕਰਕੇ ਆ। ਸਿਰਫ ਅਸੀਂ ਤਾਂ ਆਪਦੇ ਵਰਕ ਤੇ ਕੰਮ ਕਰ ਰਹੇ ਹਾਂ, ਤੁਸੀਂ ਸ਼ੇਅਰ ਕਰ ਰਹੇ ਹੋ, ਤੁਸੀਂ ਹਰ ਬੱਚੇ ਤੱਕ ਪਹੁੰਚਾ ਰਹੇ ਹੋ। ਇਸੇ ਤਰ੍ਹਾਂ ਆਉਣ ਵਾਲੇ ਟਾਈਮ ਦੇ ਵਿੱਚ ਸਾਡਾ ਸਹਿਯੋਗ ਦਿੰਦੇ ਰਹੋ ਜੇ। ਅਸੀਂ ਤੁਹਾਡੇ ਲਈ ਇਸ ਤੋਂ ਵੀ ਵਧੀਆ ਪੈਟਰਨ ਦੇ ਰਾਹੀਂ, ਇਸ ਤੋਂ ਵੀ ਵਧੀਆ ਟ੍ਰਿਕ ਦੇ ਰਾਹੀਂ ਤੁਹਾਡੇ ਤੱਕ ਹਰ ਚੀਜ਼ ਲੈ ਕੇ ਆਉਣ ਦੀ ਕੋਸ਼ਿਸ਼ ਕਰਾਂਗੇ। ਬਾਕੀ ਧੰਨਵਾਦ, ਚੈਨਲ ਦੇ ਨਾਲ ਜੁੜੇ ਰਹੋ। ਆਦਾਬ, ਸਤਿ ਸ੍ਰੀ ਅਕਾਲ।